ਇਸ ਵਕਤ ਮੌਜੂਦ ਹਾਂ ਫਰੀਦਕੋਟ ਵਿੱਚ।
ਕਿ ਭਾਈ ਸਾਹਿਬ ਵੱਲੋਂ ਸੁਨੇਹਾ ਆਇਆ ਅੰਦਰੋਂ, ਉਹ ਕਾਗਜ਼ੀ ਕਾਰਵਾਈ ਕਰ ਰਹੇ ਆ। ਉਹਨਾਂ ਨੇ ਕਿਹਾ ਵੀ ਕਿਸੇ ਨੇ ਹਾਰ ਨਹੀਂ ਪਾਉਣਾ। ਇਹ ਬੇਨਤੀ ਪ੍ਰਵਾਨ ਕਰਿਓ, ਜਿਹੜੇ ਦਿਨ ਆਪਣੇ ਲਈ ਚੱਲ ਰਹੇ ਆਪਾਂ ਸਾਰਿਆਂ ਨੂੰ ਪਤਾ, ਆਪਾਂ ਹਾਰ ਨਹੀਂ ਪਾਉਣਾ। ਜੇ ਕੋਈ ਸਰੋਪੇ ਇੱਕ ਦੋ ਪਾਉਣੇ ਉਹ ਆਪਾਂ ਪਾ ਸਕਦੇ ਆ, ਪਰ ਹਾਰ ਵੀਰਾਂ ਨੇ ਬੇਨਤੀ ਆ ਕਿ ਹਾਰ ਨਹੀਂ ਪਾਉਣਾ। ਇਹ ਚੀਜ਼ ਨੂੰ ਜ਼ਰੂਰ ਧਿਆਨ 'ਚ ਰੱਖਿਓ। ਇੱਕ ਹੁੱਲੜਬਾਜ਼ੀ ਨਹੀਂ ਕਰਨੀ। ਇੱਥੇ ਜਦੋਂ ਆਉਣਗੇ ਆਪਾਂ ਸਤਿਨਾਮ ਵਾਹਿਗੁਰੂ ਦਾ ਜਾਪ ਕਰਨਾ। ਅੱਗੇ ਗੱਲ ਚੱਲੀ ਜਾਂਦੀ ਆ ਤੇ ਹੋ ਸਕਦਾ ਗੁਰੂ ਸਾਹਿਬ ਕਿਰਪਾ ਕਰਨ, ਆਪਾਂ ਬਾਬਾ ਫਰੀਦ ਮੱਥਾ ਟੇਕਣ ਵੀ ਜਾਣਾ, ਤਾਂ ਆਪਾਂ ਸ਼ਾਂਤਮਈ ਤੇ ਵਧੀਆ ਤਰੀਕੇ ਨਾਲ ਜਾਣਾ। ਆਪਾਂ ਕਿਸੇ ਨੂੰ ਇਹ ਨਹੀਂ ਦਰਸਾਉਣਾ ਕਿ ਅਸੀਂ ਜਿੱਤ ਗਏ ਆ ਤੇ ਹੁੱਲੜਬਾਜ਼ੀ ਚ ਆ ਜਾਂ ਕੋਈ ਕੱਲ ਨੂੰ। ਹਾਂ ਬਾਈ, ਰਾਸਤਾ ਦੇ ਦਿਓ, ਰਾਸਤਾ ਦੇ ਦਿਓ। ਇਹ ਬੇਨਤੀ ਪ੍ਰਵਾਨ ਕਰਿਓ। ਹੁਣ ਅਸੀਂ ਉਹਨਾਂ ਨੂੰ ਲੈ ਕੇ ਆਉਂਦੇ ਆ, 15-20 ਮਿੰਟਾਂ ਚ ਆ ਜਾਣਗੇ। ਹਾਰ ਕਿਸੇ ਵੀਰ ਨੇ ਨਹੀਂ ਪਾਉਣਾ। ਇਹ ਹੱਥ ਜੋੜ ਕੇ ਬੇਨਤੀ ਹੈ ਬਾਈ। ਜਿੱਤ ਦਾ ਆਪਾਂ ਨੂੰ ਸਾਰਿਆਂ ਨੂੰ ਚਾਅ ਬਹੁਤ ਆ, ਪਰ ਆਪਾਂ ਇਸ ਸਮੇਂ ਨਹੀਂ ਮਨਾ ਸਕਦੇ। ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਉਹ ਸਾਈਡ ਦੇ ਦਿਓ ਇੱਥੇ ਕਿੰਨਾ ਚਿਰ ਖੜੇ ਰਵਾਂਗੇ। ਉਹ ਭਾਈ ਸਾਹਿਬ, ਸਾਈਡ ਦੇ ਦਿਓ, ਇੱਥੇ ਕਿੰਨਾ ਚਿਰ ਖੜੇ ਰਵਾਂਗੇ?
ਪਿੱਛੇ ਨੂੰ ਹੋ ਜਾ ਬਾਈ ਜਾਨ, ਪਿੱਛੇ ਨੂੰ ਹੋ ਜਾ।
ਉਹ ਸਾਈਡ ਦੇ ਦਿਓ ਮਾੜੀ ਮੋਟੀ।
ਭਾਈ ਸਾਹਿਬ ਬੋਲੋ 2 ਮਿੰਟ।
ਭਾਈ
ਉਹ ਸੁਣ ਲਓ ਸਾਰੇ, ਸੁਣ ਲਓ, ਸੁਣ ਲਓ, ਚੁੱਪ
ਚੁੱਪ ਕਰ ਜੋ ਬਾਈ, ਚੁੱਪ ਕਰ ਜੋ।
ਅੱਗੇ ਫੜ ਦੇ, ਅੱਗੇ
ਬਾਈ। ਮੇਰੇ ਕੋਲੇ ਲਫ਼ਜ਼ ਨਹੀਂ ਹੈ, ਮੈਂ ਕਿਹੜੇ ਲਫ਼ਜ਼ਾਂ ਨਾਲ ਤੁਹਾਡਾ ਧੰਨਵਾਦ ਕਰਾਂ। ਇੰਨਾ ਪਿਆਰ, ਇੰਨਾ ਮਾਣ, ਇੰਨਾ ਸਤਿਕਾਰ ਤੁਸੀਂ ਮੈਨੂੰ ਦਿੱਤਾ ਨਾ, ਜੇ ਮੈਂ ਹਾਰ ਵੀ ਜਾਂਦਾ ਮੈਨੂੰ ਤਾਂ ਵੀ ਯਾਦ ਰਹਿਣਾ ਸੀ। ਬਹੁਤ ਪਿਆਰ ਦਿੱਤਾ ਤੁਸੀਂ ਮੈਨੂੰ। ਕਿਸੇ ਨੇ ਨਹੀਂ ਕਿਹਾ ਬਾਈ ਮੇਰੇ ਮੋਟਰਸਾਈਕਲ 'ਚ ਤੇਲ ਪਵਾ, ਕਿਸੇ ਨੇ ਨਹੀਂ ਮੈਨੂੰ ਕਿਹਾ ਮੇਰੀ ਗੱਡੀ 'ਚ ਤੇਲ ਪਵਾ, ਕਿਸੇ ਨੇ ਨਹੀਂ ਮੈਨੂੰ ਕਿਹਾ ਬਾਈ ਪਾਣੀ ਦਾ ਬੰਦੋਬਸਤ ਕਰ, ਥਿਆ ਲੱਗੀ ਹੈ, ਇੰਨੀ ਗਰਮੀ ਹੈ। ਕਿਸੇ ਨੇ ਨਹੀਂ ਮੈਨੂੰ ਕਿਹਾ ਬਾਈ ਚਾਹ ਪੀਣੀ ਹੈ, ਕਿਸੇ ਨੇ ਨਹੀਂ ਮੈਨੂੰ ਕਿਹਾ ਬਾਈ ਇੰਨਾ ਟਾਈਮ ਹੋ ਗਿਆ ਸਾਨੂੰ ਰੋਟੀ ਨਹੀਂ ਮਿਲੀ।
ਬੋਲੇ
ਆਪਾਂ ਪਿੰਡਾਂ 'ਚ ਜਾਂਦੇ ਰਹੇ ਆ, ਇੰਨਾ ਇਕੱਠ ਤੁਸੀਂ ਕਰਦੇ ਰਹੇ ਹੋ ਆਪ ਮੁਹਾਰੇ। ਮੈਂ ਬਾਈ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਮੇਰੇ ਦਰਵਾਜ਼ੇ ਤੁਹਾਡੇ ਲਈ 24 ਘੰਟੇ ਖੁੱਲੇ ਆ, ਜਦ ਮਰਜ਼ੀ ਆਇਓ। ਮੈਂ ਸਿਰਫ ਥੋੜੇ ਜਿਹੇ ਦਿਨ ਮੈਨੂੰ ਦੇ ਦਿਓ, ਮੈਂ ਉਰੇ ਮੋਗੇ ਜਗ੍ਹਾ ਲੈਣੀ ਹੈ ਰਹਿਣ ਵਾਸਤੇ, ਮੈਂ ਮੋਗੇ ਜਗ੍ਹਾ ਲੈ ਲਾਂ ਰਹਿਣ ਵਾਸਤੇ, ਤੁਸੀਂ ਜਿਵੇਂ ਮਰਜ਼ੀ ਆਇਓ ਜਾਇਓ। ਆਪਾਂ
ਫਰੀਦਕੋਟ ਲਓ ਜੀ, ਫਰੀਦਕੋਟ।
ਬਾਈ ਜੀ ਇੱਕ ਗੱਲ, ਇਹ 6 ਤਰੀਕ ਤੱਕ ਆਪਣਾ ਸ਼ਹੀਦੀ ਹਫਤਾ ਹੈ, ਹੈਨਾ?
ਰੱਖੋ ਯਾਰ, ਫੜ ਲਓ 2 ਮਿੰਟ,
6 ਆਪਾਂ ਬਾਈ ਕਿਸੇ ਨੇ ਘਰੇ ਜਾ ਕੇ ਡੱਬਾ ਨਹੀਂ ਲੈ ਕੇ ਜਾਣਾ, ਕਿਸੇ ਨੇ ਪਟਾਕੇ ਨਹੀਂ ਚਲਾਉਣੇ, ਕਿਸੇ ਨੇ ਢੋਲ ਨਹੀਂ ਵਜਾਉਣਾ। 6 ਤਰੀਕ ਤੋਂ ਬਾਅਦ ਜੋ ਮਰਜ਼ੀ ਕਰਦੇ ਰਹੋ। ਇੱਕ ਬੇਨਤੀ ਹੋਰ, ਦੇਖੋ ਜੇ ਤੁਸੀਂ ਜਿੰਨਾ ਮੈਨੂੰ ਤੁਸੀਂ ਪਿਆਰ, ਮਾਣ, ਇੱਜ਼ਤ, ਸਤਿਕਾਰ ਦਿੱਤਾ ਬਾਈ ਜੀ, ਤੁਸੀਂ ਮੇਰੇ ਕਹੇ ਤੇ ਦਾੜਾ ਪ੍ਰਕਾਸ਼ ਕਰੋ ਤੇ ਕੇਸ ਰੱਖੋ ਤੇ ਗੁਰੂ ਦੇ ਸਿੰਘ ਸਜੋ।
ਰੱਖ ਲਓ ਬਾਬਾ, ਬੋਲੇ ਸੋਨਿਆ।
ਆਪਾਂ ਗੁਰੂ ਦੇ ਸਿੱਖ ਹੈ ਤੇ ਸਿੱਖ ਬਣ ਕੇ ਹੀ ਰਹਿਣਾ ਹੈ।
ਆਪਾਂ ਜੇ ਜ਼ਿਆਦਾ ਨਹੀਂ ਕੇਸਰ ਦਾੜਾ ਤਾਂ ਪ੍ਰਕਾਸ਼ ਕਰ ਹੀ ਸਕਦੇ ਆ ਨਾ, ਦਸਤਾਰ ਜਾਂ ਦਮਾਲੇ ਤਾਂ ਬੰਨ੍ਹ ਹੀ ਸਕਦੇ ਆ। ਘੱਟੋ ਘੱਟ ਆਪਾਂ ਦਸਤਾਰ ਔਰ ਦਮਾਲੇ ਤਾਂ ਬੰਨੀਏ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਬਈ ਜੇ ਹੋ ਸਕਦਾ ਹੈ ਤਾਂ ਤੁਸੀਂ ਜ਼ਰੂਰ ਆ ਮੇਰੇ ਕਹੇ ਤੇ ਆ ਕੰਮ ਕਰੋ। ਬਾਕੀ ਬਾਈ ਜੀ, ਬਹੁਤ ਬਹੁਤ ਪਿਆਰ ਮਿਲਿਆ ਹੈ। ਮੈਂ ਕਹਿੰਦਾ ਵੀ ਉਮੀਦ ਤੋਂ ਕਿਤੇ ਵੱਧ। ਜੇ ਮੈਂ ਤੁਹਾਡਾ ਧੰਨਵਾਦ ਕਰਦਾ ਨਾ, ਤਾਂ ਧੰਨਵਾਦ ਅੱਖਰ ਬਹੁਤ ਛੋਟਾ ਹੈ ਤੁਹਾਡੇ ਪਿਆਰ ਅੱਗੇ।
ਸਰ, ਤੁਸੀਂ ਧੰਨਵਾਦ ਨਾ ਕਰੋ, ਤੁਹਾਡੇ ਤਾਂ
ਤੁਸੀਂ ਸ਼ੁਕਰਾਨਾ ਕਰੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ।
ਬਾਈ ਦੇਖੋ, ਹੁਣ
ਭਾਈ ਸਾਹਿਬ,
ਤਾਂ 40 ਸਾਲ ਵਾਧੂ ਕੁਛ ਕਰਤਾ ਸੀਗਾ ਤੁਸੀਂ ਜੀ।
ਤੁਸੀਂ ਹੋ, ਤੁਹਾਨੂੰ ਕੋਈ ਦੇਖੋ, ਤੁਸੀਂ ਮੈਨੂੰ ਪਾਵਰ ਦੇਤੀ।
ਕਹਿ ਹੋਰ ਵੀ ਨਹੀਂ ਕਹਿ ਗਿਆ ਕਿਉਂ?
ਕਈ ਪਾਰਟੀਆਂ ਵਾਲੇ, ਚਾਹੇ ਉਹ ਝਾੜੂ ਵਾਲੇ ਹੈ, ਕੋਈ ਹੈ
ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸ਼ੁਕਰਾਨਾ ਕਰੋ। ਹਾਂ, ਕਿਉਂ ਮੜਾ
ਕੋਈ ਹੈ, ਜੇ ਤੁਹਾਨੂੰ ਕੋਈ ਤੰਗ ਕਰਦਾ ਵੀ ਤੁਸੀਂ ਸਰਬਜੀਤ ਖਾਲਸਾ ਨੂੰ ਵੋਟਾਂ ਪਾਈਆਂ, ਤਾਂ ਤੁਸੀਂ ਮੈਨੂੰ ਦੱਸਿਓ, ਗੁਰਸੇਵਕ ਨੂੰ ਦੱਸਿਓ, ਮੈਂ ਖੁਦ ਤੁਹਾਡੇ ਨਾਲ ਚੱਲੂੰਗਾ ਥਾਣੇ।
ਸਰਨੇ ਖਾਲਸਾ ਤੇਰੀ ਸੋਚ ਤੇ।
ਬਾਈ ਤੇ ਅਖੀਰ 'ਚ ਮੈਂ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਦਾ। ਬਈ ਮੈਂ ਸਾਧ ਸੰਗਤ ਜੀ ਬਹੁਤ ਮਾੜਾ ਟਾਈਮ ਦੇਖਿਆ ਆਪਣੀ ਜ਼ਿੰਦਗੀ 'ਚ। ਮੈਂ ਸਾਰਾ ਕੁਝ ਹੀ ਠੋਕਰਾਂ ਖਾ ਕੇ ਸਿੱਖਿਆ, ਮੈਨੂੰ ਸਿਖਾਇਆ ਨਹੀਂ ਕਿਸੇ ਨੇ, ਮੈਂ ਠੋਕਰਾਂ ਖਾ ਕੇ ਸਿੱਖਿਆ ਤੇ ਮੈਨੂੰ ਪਤਾ ਵੀ ਦੁਨੀਆ ਕਿੱਥੇ ਹੈ, ਕੌਣ ਭਲਾ ਹੈ, ਕੌਣ ਮਾੜਾ, ਕੌਣ ਚੰਗਾ। ਮੈਂ ਤੁਹਾਡੇ ਨਾਲ ਖੜਾ, ਮੈਂ ਤੁਹਾਡਾ ਤੇ ਗੁਰੂ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਅੰਦਰੋਂ ਸੁਨੇਹਾ ਆਇਆ। ਤੇ ਬਾਈ ਜੀ, ਤੁਸੀਂ ਹੁਣ ਆਪਣੇ ਆਪਣੇ ਘਰਾਂ ਨੂੰ ਜਾਓ। ਮੈਨੂੰ ਅੰਦਰ ਲੈਟਰ ਦੇਣ ਵਾਸਤੇ, ਸਰਟੀਫਿਕੇਟ ਦੇਣ ਵਾਸਤੇ DC ਸਾਹਿਬ ਨੇ ਬੁਲਾਇਆ। ਠੀਕ ਹੈ ਜੀ। ਤੁਸੀਂ ਕੋਈ ਨਹੀਂ, ਆਪਾਂ ਕੰਮ ਇਹੋ ਜਿਹਾ ਕਰਨਾ ਉਰੀ ਹੈ। ਆਪਾਂ 7 ਤਰੀਕ ਤੋਂ ਬਾਅਦ ਜੋ ਤੁਹਾਨੂੰ ਚੰਗਾ ਲੱਗੇ ਉਹ ਕਰਿਓ।
ਉਹਨਾਂ ਨੇ ਪਹਿਲਾਂ
ਘਰੇ ਜਾਓ, ਘਰੇ ਜਾਓ
ਹੈ ਭਾਈ ਸਾਹਿਬ, ਕਹਿ ਦੇਣਾ, ਕਹਿੰਦੇ ਵੀ ਆਏ ਆ, ਕਹਿੰਦੇ ਉਹਨਾਂ ਤੋਂ ਮਾਨ ਸਨਮਾਨ ਲੈ ਲਓ। ਆ ਹੇਠਾਂ ਉਤਰੇ ਆਉਂਦੇ ਭਾਈ ਸਾਹਿਬ।
ਬਾਈ, ਜਾਓ ਬਾਈ ਬਣ ਕੇ ਹੱਥ ਬੰਨੇ ਮੇਰੇ ਬਾਈ, ਚਲੇ ਟਾਈਮ ਨਾਲ ਘਰੇ ਜਾਓ।
ਨਾ ਨਾ ਭਾਈ ਜੀ, 2 ਮਿੰਟ ਥੱਲੇ ਆਉਣੇ ਆ, ਪੁਲਿਸ ਤਾਂ ਕਹਿੰਦੀ ਹੁੰਦੀ ਹੈ।
ਆਪਾਂ ਮਿਲਦੇ ਗਿਲਦੇ ਰਵਾਂਗੇ, ਕੋਈ ਇਹਦੇ 'ਚ ਕੋਈ ਗੱਲ ਨਹੀਂ, ਮਿਲਦੇ ਗਿਲਦੇ।
ਹਾਂਜੀ, ਸਰੋਪੇ ਲੈ ਲਓ ਜੀ, ਸਰੋਪੇ ਲੈ ਲਓ 2 ਮਿੰਟ ਖੜ ਕੇ। ਇੰਦਰ ਬਾਈ।
ਆਹੋ, ਆ ਜਾ, ਮਿਲਦੇ।
ਉਹ ਅੱਗੇ ਆਉਣਾ ਤਾਂ ਨਹੀਂ ਮੈਂ।
ਆ ਗਿਆ।